ਟਾਰਗੇਟ ਸਾਡਾ ਹੈਗਾ ਲੜਕੀਆਂ ਨੂੰ ਫ੍ਰੀ ਸਿੱਖਿਆ ਦੇਣ ਦਾ, ਰੁਜ਼ਗਾਰ ਦੇਣ ਦਾ। ਉਹ ਅਸੀਂ ਸਿਲਾਈ ਸੈਂਟਰ, ਉਹਦੇ ਨਾਲ ਨਾਲ ਬਿਊਟੀਸ਼ਨ ਦਾ ਅਤੇ ਕੰਪਿਊਟਰ ਸੈਂਟਰ, ਤਿੰਨ ਕੋਰਸ ਇਕੱਠੇ ਕਰ ਰਹੇ ਹਾਂ। ਛੇ ਮਹੀਨੇ ਦਾ ਕੋਰਸ ਆ। ਕੋਰਸ ਤੋਂ ਬਾਅਦ ਇਸੇ ਸਰਟੀਫਿਕੇਟ ਦੇ ਉੱਤੇ ਬੈਂਕ ਤੋਂ ਲੋਨ ਲੈ ਕੇ ਆਪਣਾ ਰੁਜ਼ਗਾਰ ਸ਼ੁਰੂ ਕਰਾਵਾਂਗੇ।
ਦਸ ਬਾਰਾਂ ਸਟੂਡੈਂਟ ਹੋ ਗਏ। ਸਾਨੂੰ ਲੱਗਦਾ ਵੀ ਇੱਕ ਮਹੀਨੇ ਦੇ ਵਿੱਚ ਇੱਥੇ ਜ਼ਿਆਦਾ ਨਹੀਂ ਤਾਂ ਪੰਜਾਹ ਸੱਠ ਬੱਚਿਆਂ ਦੀ ਗੈਦਰਿੰਗ ਸ਼ੁਰੂ ਹੋ ਜਾਏਗੀ।
ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਸਾਰਿਆਂ ਨੂੰ ਇਸ ਕੰਮ ਲਈ ਅੱਗੇ ਆਉਣਾ ਚਾਹੀਦਾ, ਸੋ that ਵੀ ਕੱਲ੍ਹ ਨੂੰ ਮਾਂ ਬਾਪ ਨੇ ਬੱਚੀਆਂ ਦਾ ਵਿਆਹ ਕਰਨਾ ਹੁੰਦਾ, ਬੱਚੀਆਂ ਆਪਣੇ ਪੈਰਾਂ 'ਤੇ ਖੜ੍ਹੀਆਂ ਹੋਣਗੀਆਂ ਤਾਂ ਅੱਗੇ ਵੱਧ ਸਕਣਗੀਆਂ, ਆਪਣੇ ਪਰਿਵਾਰ ਨੂੰ ਅੱਗੇ ਵਧਾ ਸਕਣਗੀਆਂ।
ਜਿਹੜਾ ਮੈਡੀਕਲ ਕੈਂਪ ਲਗਾਇਆ ਸੀ, ਉਹਦੇ ਬਾਰੇ ਦੱਸਦੇ ਹਾਂ। ਅੱਜ ਫ੍ਰੀ ਮੈਡੀਕਲ ਚੈੱਕਅਪ ਕੈਂਪ ਸੀ। Doctor Tarlochan Singh M D medicine, doctor Jaskiran M D gynae ਅਤੇ ਡਾਕਟਰ ਪ੍ਰਵਾਜ ਮਠਾਰੂ ਜੋ ਸਕਿਨ ਦੇ ਸਪੈਸ਼ਲਿਸਟ ਨੇ, ਉਹਨਾਂ ਨੇ ਇੱਥੇ ਮੈਡੀਕਲ ਕੈਂਪ ਲਗਾਇਆ। ਦਵਾਈਆਂ ਵੀ ਮੁਫਤ ਦਿੱਤੀਆਂ ਨੇ। ਹੁਣ ਜਿਹੜਾ ਅਗਲਾ ਟਾਰਗੇਟ ਸਾਡਾ ਹੈਗਾ ਲੜਕੀਆਂ ਨੂੰ ਫ੍ਰੀ ਸਿੱਖਿਆ ਦੇਣ ਦਾ, ਰੁਜ਼ਗਾਰ ਦੇਣ ਦਾ। ਉਹ ਅਸੀਂ ਸਿਲਾਈ ਸੈਂਟਰ, ਉਹਦੇ ਨਾਲ ਨਾਲ ਬਿਊਟੀਸ਼ਨ ਦਾ ਅਤੇ ਕੰਪਿਊਟਰ ਸੈਂਟਰ, ਤਿੰਨ ਕੋਰਸ ਇਕੱਠੇ ਕਰ ਰਹੇ ਹਾਂ। ਛੇ ਮਹੀਨੇ ਦਾ ਕੋਰਸ ਆ। ਉਹਦੇ ਵਿੱਚ ਕੋਈ ਫੀਸ ਨਹੀਂ, ਬਿਲਕੁਲ ਮੁਫਤ ਕਰਾਇਆ ਜਾਂਦਾ। ਆਲੇ ਦੁਆਲੇ ਪਿੰਡਾਂ ਦੀਆਂ ਲੜਕੀਆਂ ਨੂੰ ਇੱਥੇ ਸਹੂਲਤ ਦਿੱਤੀ ਗਈ ਹੈ, ਟੀਚਰ ਰੱਖੇ ਨੇ ਅਤੇ ਇਹਨਾਂ ਨੂੰ ਸਰਟੀਫਿਕੇਟ ਮਿਲਣ ਤੋਂ ਬਾਅਦ ਆਪਦਾ ਕੋਰਸ ਕਰਨ ਲਈ, ਕਿੱਤਾ ਮੁਖੀ ਕੋਰਸ ਆ ਇਹ, ਆਪਦਾ ਸਵੈ ਰੁਜ਼ਗਾਰ ਦੇ ਲਈ ਇੱਕ ਲੋਨ ਵੀ ਬੈਂਕ ਦਿੰਦੀ ਆ।
ਕਿਹੜੇ ਕਿਹੜੇ ਕੋਰਸ ਕਰਵਾਏ ਜਾਂਦੇ ਨੇ?
ਸਿਲਾਈ ਸੈਂਟਰ ਲਈ ਬੁਟੀਕ ਦਾ ਮਤਲਬ ਅਤੇ ਬਿਊਟੀਸ਼ਨ ਦਾ, ਕੰਪਿਊਟਰ ਦਾ, ਛੇ ਮਹੀਨੇ ਦਾ ਬੇਸਿਕ ਕੰਪਿਊਟਰ ਦਾ।
ਜੀ।
ਜੋ
ਕਿੰਨੇ ਕਿੰਨੇ ਸਟੂਡੈਂਟ ਆ ਸਕਦੇ ਨੇ?
ਹਾਲੇ ਦਸ ਸਟੂਡੈਂਟ, ਅਸੀਂ ਅੱਜ ਸ਼ੁਰੂ ਕੀਤਾ, ਦਸ ਸਟੂਡੈਂਟ ਨਾਮ ਲਿਖਾ ਕੇ ਗਏ ਨੇ।
ਜੀ।
ਵੀਹ ਵੀਹ ਦਾ ਇੱਕ ਬੈਚ ਹੋਏਗਾ, ਸੱਠ ਸਟੂਡੈਂਟ ਪਹਿਲੇ ਬੈਚ ਦੇ ਵਿੱਚ, ਦੋ ਘੰਟੇ ਦੀ ਕਲਾਸ ਆ।
ਜੀ।
ਅਤੇ ਫਿਰ ਵਧਣਗੇ ਤਾਂ ਸੈਕਿੰਡ।
ਟਾਈਮਿੰਗ ਕੀ ਰਹੂਗੀ?
ਦਸ ਤੋਂ ਬਾਰਾਂ ਦੋ ਘੰਟੇ ਦੀ ਕਲਾਸ ਆ। ਜਦੋਂ ਹੋਰ ਸਟੂਡੈਂਟ ਆ ਜਾਣਗੇ, ਫਿਰ ਬਾਰਾਂ ਤੋਂ ਦੋ ਵਜੇ ਕਰ ਦਾਂਗੇ। ਟਾਈਮ ਵੱਧਦੇ ਰਹਿਣਗੇ। ਇਹਨਾਂ ਨੂੰ ਰੁਜ਼ਗਾਰ ਕੋਰਸ ਤੋਂ ਬਾਅਦ ਇਸੇ ਸਰਟੀਫਿਕੇਟ ਦੇ ਉੱਤੇ ਬੈਂਕ ਤੋਂ ਲੋਨ ਲੈ ਕੇ ਆਪਣਾ ਰੁਜ਼ਗਾਰ ਸ਼ੁਰੂ ਕਰਾਵਾਂਗੇ। ਇੱਕ ਫੈਕਟਰੀ ਨਾਲ ਸਾਡਾ ਟਾਈ ਅਪ ਹੋਇਆ, ਇੰਡਸਟਰੀ ਨਾਲ, ਉਹ ਇਹਨਾਂ ਨੂੰ ਜੋਬ ਵੀ ਦੇਵੇਗੀ।
ਪਹਿਲਾ ਫੰਕਸ਼ਨ ਹੈ ਇਸ ਸੰਸਥਾ ਦਾ, ਉਹ ਅੱਛਾ ਹੋ ਗਿਆ।
ਜੀ।
ਅਸ ਅਸੀਂ ਇਸ ਤੋਂ ਅੱਗੇ ਹੋਰ ਵੀ ਇੰਪਰੂਵਮੈਂਟ ਕਰਾਂਗੇ। ਜਿਵੇਂ ਅੱਗੇ ਲੋਹੜੀ ਦਾ ਫੰਕਸ਼ਨ ਅਸੀਂ ਸੋਚ ਰਹੇ ਹਾਂ ਵੀ ਇਹਦੇ ਨਾਲੋਂ ਪਲੱਸ ਪਲੱਸ ਹੀ ਹੋਵੇ।
ਜੀ।
ਹਾਂਜੀ, ਅਤੇ ਬਾਕੀ ਅਸੀਂ ਜਿਹੜਾ ਇਹ ਸ਼ੁਰੂ ਹੋ ਜਾਣਾ ਸਵੇਰ ਤੋਂ ਫੁੱਲ ਫਲੈਸ਼, ਦਸ ਬਾਰਾਂ ਸਟੂਡੈਂਟ ਹੋ ਗਏ।
ਜੀ।
ਸਾਨੂੰ ਲੱਗਦਾ ਵੀ ਇੱਕ ਮਹੀਨੇ ਦੇ ਵਿੱਚ ਇੱਥੇ ਜ਼ਿਆਦਾ ਨਹੀਂ ਤਾਂ ਪੰਜਾਹ ਸੱਠ ਬੱਚਿਆਂ ਦੀ ਗੈਦਰਿੰਗ ਸ਼ੁਰੂ ਹੋ ਜਾਏਗੀ। ਮੇਨ ਅਪਰੋਚ ਦੇ ਵਿੱਚ ਆ ਗਿਆ ਅਤੇ ਇੱਥੇ ਲੋੜ ਵੀ ਸੀਗੀ।
ਜੀ।
ਤਾਂ ਜੋ ਗਰੀਬ ਬੱਚੀਆਂ ਫੈਕਟਰੀਆਂ 'ਚੋਂ ਪੰਜ ਹਜ਼ਾਰ ਛੇ ਹਜ਼ਾਰ 'ਤੇ ਕੰਮ ਕਰਦੀਆਂ ਸੀ, ਬਹੁਤ ਉਹਨਾਂ ਨੂੰ ਦਿੱਕਤ ਹੈ।
ਜੀ।
ਮੈਂ ਦੇਖਿਆ ਫੈਕਟਰੀਆਂ 'ਤੇ ਜਾ ਕੇ, ਕੋਈ ਬਹੁਤ ਮਾੜਾ ਹਾਲ ਸੀ।
ਜੀ।
ਉਸੇ ਤੋਂ ਮੇਰੇ ਦਿਮਾਗ ਵਿੱਚ ਇਹ ਆਈਡੀਆ ਆਇਆ।
ਜੀ।
ਹਾਂਜੀ, ਬਈ ਇਹ ਤਾਂ ਜ਼ਿਆਦਾ ਨਹੀਂ ਤਾਂ ਕੰਪਿਊਟਰ ਸਿੱਖ ਲਵੇ, ਸਟਾਰਟਿੰਗ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਸਟਾਰਟਿੰਗ ਹੈ ਸੈਲਰੀ ਜਿਹੜੀ।
ਜੀ।
ਅਤੇ ਆਪਣਾ ਜੇ ਬਿਊਟੀ ਪਾਰਲਰ, ਬੁਟੀਕ, ਅੱਜ ਕਰੇਜ਼ ਹੈ ਇਹਨਾਂ ਚੀਜ਼ਾਂ ਦਾ।
ਜੇ ਸਿੱਖ ਲੈਂਦੀਆਂ, ਫਿਰ ਸਾਡੀ ਸੰਸਥਾ ਵੱਲੋਂ ਸਰਟੀਫਿਕੇਟ ਲੈ ਕੇ ਲੋਨ ਮਿਲੇਗਾ, ਆਪਣਾ ਬੁਟੀਕ ਤੋਂ ਸ਼ੁਰੂ ਕਰਨ ਜੀ, ਬਿਊਟੀ ਪਾਰਲਰ ਤੋਂ ਸ਼ੁਰੂ ਕਰਨ, ਜਿਹੜਾ ਕੰਮਕਾਰ ਹੈ ਆਪਣੇ ਪੈਰਾਂ 'ਤੇ ਸਟੈਂਡ ਹੋ ਸਕਦੀਆਂ।
ਜੀ।
ਇੱਕ ਉਮੀਦ ਫ੍ਰੀ ਐਜੂਕੇਸ਼ਨ ਸੁਸਾਇਟੀ ਵਿੱਚ ਆਉਣ ਦਾ ਮੌਕਾ ਮਿਲਿਆ ਅਤੇ ਜਾਣ ਕੇ ਬੜੀ ਖੁਸ਼ੀ ਹੋਈ ਕਿ ਇਹ ਰੋਜ਼ਗਾਰ ਦੇਣ ਦੇ ਲਈ ਫ੍ਰੀ ਕੈਂਪ ਲਗਾਇਆ ਇਹਨਾਂ ਨੇ ਫਸਟ, ਔਰ ਇਹਨਾਂ ਦੇ ਇਸ ਦੇ ਨਾਲ ਨਾਲ ਇਹਨਾਂ ਨੇ ਸਿਲਾਈ ਮਸ਼ੀਨ ਦੇ ਕੰਮ ਸ਼ੁਰੂ ਕਰਾ ਕੇ ਜਿਹਨਾਂ ਨੂੰ ਮਿਲੇਗੀ, ਸਿੱਖਣ ਦਾ ਮੌਕਾ ਮਿਲੇਗਾ, ਅੱਗੇ ਉਹ ਕਮਾ ਸਕਣਗੇ, ਆਪਣਾ ਰੋਜ਼ਗਾਰ ਅੱਗੇ ਵਧਾ ਸਕਣਗੇ। ਇਹਦੇ ਨਾਲ ਨਾਲ ਮੈਡੀਕਲ ਕੈਂਪ ਇਹਨਾਂ ਨੇ ਲਗਾਇਆ। ਉਸ ਦੇ ਨਾਲ ਇਹਨਾਂ ਨੇ ਇੱਕ ਫੈਸ਼ਨ ਸ਼ੋਅ ਲਈ ਲਈ ਵੀ ਅੱਗੇ ਕੰਮ ਜਾਰੀ ਰੱਖ ਸਕਦੇ ਨੇ। ਬੜਾ ਬੜਾ ਅੱਛਾ ਲੱਗਾ ਵੀ ਜਿਹੜਾ ਇੱਕ ਨੋਬਲ ਕੰਮ ਹੋ ਰਿਹਾ ਹੈਗਾ, ਸੁਸਾਇਟੀ ਨੂੰ ਇੱਕ ਅੱਗੇ ਵਧਣ ਦਾ ਮੌਕਾ ਮਿਲ ਰਿਹਾ ਹੈਗਾ ਆ। ਯੈਸ, ਬਹੁਤ ਮੌਕਾ ਮਿਲੇਗਾ। ਜਿਹੜਾ ਇੰਨਾ ਕੈਂਪ ਲੱਗਾ ਹੋਇਆ ਹੈਗਾ, ਇਹਦੇ ਨਾਲ ਕੀ ਹੋਏਗਾ ਕਿ ਜਿਹੜੇ ਬੰਦੇ ਨਹੀਂ ਅਪਰੋਚ ਕਰ ਪਾਉਂਦੇ, ਉਹ ਸਾਰੇ ਆਉਣਗੇ ਔਰ ਕੰਮ ਸਿੱਖਣਗੇ। ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਰੋਜੀ ਰੋਟੀ ਦਾ ਇੱਕ ਸਾਧਨ ਬਣੇਗਾ, ਜਿਹੜਾ ਬਹੁਤ ਜ਼ਰੂਰੀ ਆ। ਲੜਕੀਆਂ ਜਿੰਨੀ ਦੇਰ ਤੱਕ ਆਪਣੇ ਪੈਰਾਂ 'ਤੇ ਆਪ ਕਮਾ ਕੇ ਖੜ੍ਹੀਆਂ ਨਹੀਂ ਹੁੰਦੀਆਂ, ਮੇਰੇ ਹਿਸਾਬ ਨਾਲ ਉਨੀ ਦੇਰ ਤੱਕ ਉਹਨਾਂ ਨੂੰ ਸ਼ਾਦੀ ਵੀ ਨਹੀਂ ਕਰਨੀ ਚਾਹੀਦੀ। ਆਪਣੇ ਪੈਰਾਂ 'ਤੇ ਖੜ੍ਹੀਆਂ ਹੋਣਗੀਆਂ, ਮੌਕਾ ਮਿਲੇਗਾ। ਇੱਕ ਬੜਾ ਵੱਡਾ ਕਾਰਜ ਹੈ ਜਿਹੜਾ ਕਰਨ ਨਾਲ, ਬੜਾ ਮੈਂ ਕਹਾਂ ਬੜਾ ਨੋਬਲ ਵਰਕ ਹੈ ਜਿਹੜਾ ਇੱਕ ਕੀ ਕਰ ਰਹੀ ਹੈ ਸੁਸਾਇਟੀ। ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਸਾਰਿਆਂ ਨੂੰ ਇਸ ਕੰਮ ਲਈ ਅੱਗੇ ਆਉਣਾ ਚਾਹੀਦਾ, ਸੋ that ਵੀ ਕੱਲ੍ਹ ਨੂੰ ਮਾਂ ਬਾਪ ਨੇ ਬੱਚੀਆਂ ਦਾ ਵਿਆਹ ਕਰਨਾ ਹੁੰਦਾ, ਬੱਚੀਆਂ ਆਪਣੇ ਪੈਰਾਂ 'ਤੇ ਖੜ੍ਹੀਆਂ ਹੋਣਗੀਆਂ ਤਾਂ ਅੱਗੇ ਵੱਧ ਸਕਣਗੀਆਂ, ਆਪਣੇ ਪਰਿਵਾਰ ਨੂੰ ਅੱਗੇ ਵਧਾ ਸਕਣਗੀਆਂ। ਸਾਰਿਆਂ ਨੂੰ ਵੀ, ਈਵਨ ਐਨ ਜੀ ਓਜ਼ ਨੂੰ ਵੀ ਇਹ ਚਾਹੀਦਾ ਹੈਗਾ ਐਜੂਕੇਸ਼ਨ ਦੇ ਵਿੱਚ ਔਰ ਕੋਈ ਹੈਂਡੀ ਵਰਕ ਹੋਵੇ ਜਾਂ ਕੋਈ ਹੋਰ ਕੰਮ ਜਿਸ ਦੇ ਨਾਲ ਅਸੀਂ ਅੱਗੇ ਅੱਗੇ ਵੱਧ ਸਕੀਏ, ਉਹ ਕੰਮ ਜ਼ਰੂਰ ਸਾਰਿਆਂ ਨੂੰ ਅੱਗੇ ਕਰਨਾ ਚਾਹੀਦਾ ਹੈਗਾ।